ਮਾਨ ਜੀ ਨੇ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਜੋ ਸਾਡੀ ਇੱਕ ਗਰੰਟੀ ਵੀ ਸੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨਾਲ ਵਾਅਦਾ ਵੀ ਸੀ। ਸੋ ਮੇਰੇ ਸਹਿਯੋਗੀ ਹਰਦੀਪ ਸਿੰਘ ਡਿਪਟੀ ਢਿੱਲੋਂ ਜੀ ਔਰ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸਾਰੇ ਡਿਪਾਰਟਮੈਂਟਸ ਦੇ ਬੰਦੇ ਜਿਹੜੇ ਹੈਗੇ ਆ, ਉਹਦੇ ਚ ਪੁਲਿਸ ਦਾ ਬਹੁਤ ਵੱਡਾ ਰੋਲ ਹੈ ਜੀ, ਐਜੂਕੇਸ਼ਨ ਡਿਪਾਰਟਮੈਂਟ ਦਾ ਬਹੁਤ ਵੱਡਾ ਰੋਲ ਹੈ ਔਰ ਸਿਹਤ ਮਹਿਕਮਾ ਤੇ ਹੈ ਹੀ ਹੈ ਜਿਹੜਾ ਲੀਡ ਰੋਲ ਦੇ ਵਿੱਚ ਹੈ। ਤੇ ਇਸੇ ਤਰ੍ਹਾਂ ਜਿਹੜੇ ਬਾਕੀ ਸਪੋਰਟਿਵ ਹੈ, ਚਾਹੇ ਸਕਿੱਲ ਡਿਵੈਲਪਮੈਂਟ ਹੋਵੇ, ਖੇਤੀਬਾੜੀ ਦਾ ਹੋਵੇ, ਸਾਰਿਆਂ ਦਾ ਇਹਦੇ ਚ ਬੜਾ ਯੋਗਦਾਨ ਹੈਗਾ ਜੀ। ਇਹ ਜਿਹੜੀ ਮੁਹਿੰਮ ਹੈ ਸਾਡੀ ਹੁਣ ਮੁਕਤਸਰ ਸਾਹਿਬ ਪਹੁੰਚੀ ਹੈ ਜੀ। ਬੜੀ ਪਵਿੱਤਰ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇੱਥੇ ਨਸ਼ਿਆਂ ਦਾ ਬੋਲਬਾਲਾ ਹੋਵੇ, ਇਹ ਗੱਲ ਮਤਲਬ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਜਿਹੜੀ ਸੀਗੀ ਸਾਨੂੰ ਸਾਰਿਆਂ ਨੂੰ ਰੜਕਦੀ ਵੀ ਸੀ ਔਰ ਅਸੀਂ ਚਾਹੁੰਦੇ ਸੀ ਔਰ ਉਹ ਸਮਾਂ ਹੁਣ ਆ ਗਿਆ ਗੁਰੂ ਦੇ ਆਸ਼ੀਰਵਾਦ ਦੇ ਨਾਲ ਕਿ ਆਪਾਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਔਰ ਪੱਕਾ ਇਰਾਦਾ ਕਰਕੇ ਉਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਜੀ ਕਿ ਜਿਹੜਾ ਬੰਦਾ ਕੋਈ ਨਸ਼ਾ ਕਰਦਾ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਕਿਸੇ ਵੀ ਕਰਕੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ, ਉਹਨਾਂ ਨੂੰ ਬਾਹਰ ਕੱਢਣਾ, ਉਹਨਾਂ ਦੀ ਮਦਦ ਕਰਨੀ ਹੈ, ਉਹਨਾਂ ਦੇ ਪਰਿਵਾਰ ਨਾਲ ਸਿੰਪਥੀ ਹੈ, ਉਹਨਾਂ ਦਾ ਇਲਾਜ ਕਰਨਾ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਜੇ ਟੀਕੇ ਲਾਉਂਦੇ ਆ ਤਾਂ ਗੋਲੀਆਂ ਤੇ ਗੋਲੀਆਂ ਛਡਾ ਕੇ ਫਿਰ ਉਹਨੂੰ ਕੋਈ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਨਾਲ ਜੋੜਨਾ ਉਹਨੂੰ, ਚਾਹੇ ਉਹਨੂੰ ਖੇਡਾਂ ਨਾਲ ਜੋੜੀਏ, ਚਾਹੇ ਉਹਨੂੰ ਪੜ੍ਹਾਈ ਨਾਲ ਜੋੜੀਏ, ਕੋਈ ਬੰਦਾ ਆਪਣਾ ਕੋਈ ਜਿਹੜਾ ਹੈਗਾ ਕੰਮ ਸਿੱਖ ਲੇ, ਚਾਹੇ ਕਿਸੇ ਫੈਕਟਰੀ 'ਚ ਕੰਮ ਕਰਨ ਲੱਗ ਜੇ, ਕੋਈ ਸਰਕਾਰੀ ਨੌਕਰੀ ਲੈ ਲੇ, ਪ੍ਰਾਈਵੇਟ ਨੌਕਰੀ ਲੈ ਲੇ ਜਾਂ ਆਪਣਾ ਕੰਮ ਸ਼ੁਰੂ ਕਰ ਲੇ, ਤੇ ਉਹਨੂੰ ਉਹਨਾਂ ਦੀ ਹਰ ਤਰ੍ਹਾਂ ਹਰ ਸੰਭਵ ਕੋਸ਼ਿਸ਼ ਕਰਨਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੁਲਿਸ ਸਖਤੀ ਕਰ ਰਹੀ ਆ, ਹੋਰ ਸਖਤੀ ਕਰੇਗੀ ਉਹਨਾਂ ਨੂੰ। ਮਤਲਬ ਉਹਦਾ ਤੁਹਾਡੇ ਸਾਹਮਣੇ ਇੱਕ ਇਹ ਆਇਆ ਵੀ ਬਾਰਡਰ ਦੇ ਉੱਤੇ ਪਹਿਲਾਂ ਡਰੋਨ ਰਾਹੀਂ ਨਸ਼ਾ ਬਹੁਤ ਆਉਂਦਾ ਸੀ ਤੇ ਉਹਦੇ 'ਚ ਸੱਤਰ ਪਰਸੈਂਟ ਕਮੀ ਆਈ ਹੈ। ਹੁਣ ਜੇ ਕੋਈ ਡਰੋਨ ਤੇ ਨਸ਼ਾ ਆ ਵੀ ਜਾਵੇ, ਕੋਈ ਚੱਕਣ ਨਹੀਂ ਜਾਂਦਾ ਉਹਨਾਂ ਨੂੰ। ਕਿਸੇ ਕਹਿੰਦਾ ਵੀ ਤੁਸੀਂ ਚੱਕਦੇ ਕਿਉਂ ਨਹੀਂ? ਹੁਣ ਕਹਿੰਦੇ ਜੀ ਅਸੀਂ ਇਸ ਕਰਕੇ ਨਹੀਂ ਚੱਕਦੇ ਵੀ ਪਿੱਛੋਂ ਗਿੱਟੇ ਸੇਕੇ ਜਾਂਦੇ ਆ ਸਾਡੇ, ਤੇ ਉਹਨੂੰ ਕੋਈ ਚੱਕਣ ਨਹੀਂ ਜਾਂਦਾ। ਤੇ ਉਹ ਨਸ਼ੇ ਦੀ ਸਪਲਾਈ ਜਿਹੜੀ ਘੱਟ ਹੋਈ ਆ, ਉਹਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਮੈਂ ਸਾਰੇ ਦੌਰੇ ਕਰ ਰਿਹਾ ਵੀ ਉਹਦੇ ਵਾਸਤੇ ਜਿਵੇਂ ਤੁਹਾਡੇ ਮੁਕਤਸਰ ਸਾਹਿਬ 'ਚ ਇਹਨਾਂ ਨੇ ਕਿਹਾ ਵੀ ਤਿੰਨ ਚਾਰ ਜਗ੍ਹਾ ਤੇ ਹੋਰ ਸਾਨੂੰ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਜਾਂ ਜਿਹੜੀ ਹੋਰ ਫੈਸਿਲਿਟੇਸ਼ਨ ਸੈਂਟਰ ਹੈ ਉਹ ਖੋਲ੍ਹੇ ਜਾਣ, ਜਿੱਥੋਂ ਓਟ ਸੈਂਟਰ। ਇਸ ਤੋਂ ਸਿਵਾਏ ਤੁਹਾਡੇ ਮਤਲਬ ਜਿਹੜੇ ਪਹਿਲਾਂ ਮੁਕਤਸਰ ਦੇ ਵਿੱਚ ਖਾਸ ਕਰਕੇ ਜਿਹੜੇ ਸੀਗੇ ਸਿਰਫ ਦਸ ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਸੀਗੇ, ਛੋਟੇ ਦੇ ਵਿੱਚ ਰੀਹੈਬ ਸੈਂਟਰ ਵੀ ਤੁਹਾਡਾ ਬਹੁਤ ਵਧੀਆ ਨਹੀਂ ਕੰਮ ਕਰਦਾ ਸੀਗਾ। ਉਹਦੇ 'ਚ ਅਸੀਂ ਨਵਾਂ ਇਹ ਕਰ ਰਹੇ ਹਾਂ ਵੀ ਘੱਟੋ ਘੱਟ ਪੰਜਾਹ ਬਿਸਤਰਿਆਂ ਵਾਲੇ ਤੇ ਦੋ ਜਿਹੜੇ ਹੈਗੇ ਅਸੀਂ ਪੰਜਾਹ ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਬਣਾਵਾਂਗੇ, ਇੱਕ ਵੱਡਾ rehabilitation centre with skill development, ਜਿਹਦੇ ਵਿੱਚ ਇਨ ਹਾਊਸ ਉੱਥੇ ਹੀ ਜਿਹੜਾ ਹੋਵੇਗਾ ਸਕਿੱਲ ਡਿਵੈਲਪਮੈਂਟ ਸੈਂਟਰ ਹੋਏਗਾ। ਤੇ ਇਹ ਸਾਰਾ ਜਿਹੜਾ ਹੈਗਾ ਇੱਕ ਸਾਰੇ ਮਹਿਕਮਿਆਂ ਦਾ ਜਿਹੜਾ ਜਿਹੜੀ ਇੱਕ ਟੀਮ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ ਔਰ bhagwant mann ਔਰ ਅਰਵਿੰਦ ਕੇਜਰੀਵਾਲ ਜੀ ਦੀ, ਜਿਹਦੇ 'ਚ ਮੈਂ ਵੀ ਉਹਦੇ 'ਚ ਲੀਡ ਰੋਲ 'ਚ ਹੈ ਔਰ ਸਾਡੇ ਡਿਪਟੀ ਕਮਿਸ਼ਨਰ ਜਾਂ ਅਫਸਰ ਵੀ ਹੋ ਗਏ ਔਰ ਸਾਡੇ ਐਮਐਲਏ ਸਾਹਿਬਾਨ ਵੀ ਹੋ ਗਏ, ਸਾਡੇ ਲੋਕਲ ਐਮਐਲਏ ਵੀ ਉਹ ਕਿਤੇ ਮਤਲਬ ਰਾਜਸਥਾਨ 'ਚ ਉਹਨਾਂ ਦੇ ਕੋਈ ਸ਼ਾਦੀ ਸੀ, ਫੈਮਿਲੀ ਫੰਕਸ਼ਨ ਤੇ ਗਏ ਹੋਏ ਆ ਉਹ। ਹੋਰ ਵੀ ਸਾਡੇ ਜਿਸ ਤਰ੍ਹਾਂ ਤੁਹਾਡੇ ਜਿਹੜੇ ਲੋਕਲ ਦੋ ਤੁਹਾਡੇ ਮੰਤਰੀ ਵੀ ਆਪਣੇ ਬਹੁਤ ਵਧੀਆ ਰਿਪਰੈਜ਼ੈਂਟੇਸ਼ਨ ਹੈ ਤੁਹਾਡੀ, ਸੋ ਉਹਨਾਂ ਦੇ ਮਹਿਕਮੇ ਵੀ ਸਾਡੇ ਨਾਲ ਜਿਹੜਾ ਹੈਗਾ ਪੂਰੇ ਅਸੀਂ ਇਕੱਠੇ ਹੋ ਕੇ ਸਾਰੇ ਜਿਹੜੀ ਇਹ ਟੀਮ ਹੈ।
ਕੋਆਰਡੀਨੇਟਡ ਐਫਰਟ ਕਰ ਰਹੀ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ। ਇਹਦੇ ਵਾਸਤੇ ਨਵਾਂ ਬਹੁਤ ਕੁਝ ਕੀਤਾ ਜਾ ਰਿਹਾ ਕਿ ਪਿੰਡਾਂ 'ਚ ਖੇਡ ਦੇ ਮੈਦਾਨ ਬਣਾਉਣਾ, ਲਾਇਬ੍ਰੇਰੀਆਂ ਬਣਾਉਣਾ ਔਰ ਇੱਕ ਸਪੋਰਟ ਗਰੁੱਪ ਆ, ਚਾਹੇ ਉਹ ਅਲਕੋਹਲਿਕ ਅਨੋਨਿਮਸ ਦਾ ਹੋਵੇ, ਨਾਰਕੋਟਿਕ ਅਨੋਨਿਮਸ ਦਾ ਹੋਵੇ। ਔਰ ਹਰ ਪਿੰਡ ਦੇ ਵਿੱਚ ਜਿਹੜੇ ਸਾਡੇ village health nutrition sanitation committees, ਸਿਹਤ ਕਮੇਟੀਆਂ ਬਣ ਗਈਆਂ ਔਰ ਯੂਥ ਦੇ ਜਿਹੜੇ ਸਪੋਰਟ ਗਰੁੱਪ ਆ ਉਹ ਬਣਾਏ ਜਾ ਰਹੇ ਆ। ਉਹਦੇ ਵਾਸਤੇ ਪੂਰਾ ਇੱਕ ਪਾਰਟੀ ਦਾ ਜਿਹੜਾ ਪੈਰਲਲ ਸਟਰਕਚਰ ਆ ਕੰਮ ਕਰ ਰਿਹਾ ਤੇ ਕਿਸੇ ਪਾਸੇ ਕੋਈ ਜਿਹੜਾ ਹੈਗਾ ਕਿਸੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਔਰ ਜਿਹੜੇ ਜਿੰਨੇ ਅਸੀਂ ਨਵੇਂ ਸੈਂਟਰ ਬਣਾ ਰਹੇ ਉਹਨਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਨੂੰ ਉੱਥੇ ਕੰਮ ਵੀ ਸਿਖਾਵਾਂਗੇ, ਨਸ਼ਾ ਵੀ ਛਡਾਵਾਂਗੇ, ਯੋਗਾ ਕਰਾਵਾਂਗੇ, ਮੈਡੀਟੇਸ਼ਨ ਕਰਾਵਾਂਗੇ ਔਰ ਉਹਨਾਂ ਨੂੰ ਜਿਸ ਤਰ੍ਹਾਂ ਇਲੈਕਟ੍ਰੀਸ਼ਨ, ਪਲੰਬਿੰਗ, ਕਿਚਨ ਗਾਰਡਨਿੰਗ ਹੋ, ਤਾਂ ਕਿ ਉਹਨਾਂ ਨੂੰ ਕ੍ਰੀਏਟਿਵਲੀ ਜਿਹੜੇ ਬੰਦੇ ਹੈਗੇ ਆ, ਕਿਤੇ ਨਾ ਕਿਤੇ ਜਿਹੜਾ ਨਸ਼ਾ ਕਰਨ ਵਾਲਾ ਬੰਦਾ ਹੁੰਦਾ ਨਾ ਜੀ, ਉਹ ਇੰਟੈਲੀਜੈਂਟ ਬੰਦਾ ਹੁੰਦਾ ਔਰ ਉਹਦੇ ਵਿੱਚ ਇੱਕ ਕ੍ਰੀਏਟੀਵਿਟੀ ਹੁੰਦੀ ਆ ਜਿਹੜੀ ਕਿ ਮਿਸਡਾਇਰੈਕਟਡ ਹੁੰਦੀ ਆ। ਔਰ ਪਹਿਲੀਆਂ ਜਿਹੜੀਆਂ ਪਾਰਟੀਆਂ ਨੇ ਉਹਨੂੰ ਸਿਆਸੀ ਪੁਸ਼ਤ ਪਨਾਹੀ ਵੀ ਦਿੱਤੀ ਸੀ। ਨਸ਼ੇ ਦੇ ਜਿਹੜੇ ਸਮਗਲਰ ਸੀਗੇ ਉਹਨਾਂ ਦੇ ਜਿਹੜੇ ਹੁੰਦੇ ਕੰਪੇਨ ਮੈਨੇਜਰ ਵੀ ਹੁੰਦੇ ਸੀ। ਤੇ ਹੁਣ ਮੰਨ ਲਓ ਇੱਕ ਪੰਜਾਬੀ ਦਾ ਅਖਾਣ ਹੈ ਕਿ ਪੱਕੀ ਬੱਦਲਾਂ ਦੀ ਛਾਂ ਕੋਈ ਨਾ ਔਰ ਹੁਣ ਪੰਜਾਬ ਵਿੱਚ ਨਸ਼ੇ ਦੀ ਮਾਂ ਕੋਈ ਨਾ। ਮੈਂ ਬੱਦਲਾਂ ਦੀ ਕਿਹਾ ਜੀ, ਕਿਤੇ ਮੈਨੂੰ ਮਿਸਕੋਟ ਨਾ ਕਰ ਦਿਓ, ਕਿਤੇ ਉੱਧਰ ਮਤਲਬ ਕੰਨਾਂ ਲਾ ਦਿਓ, ਕੁਛ ਹੋਰ ਕਰ ਦਿਓ ਤੇ ਹਾਂ ਕੋਈ ਐਵੇਂ ਹੋਰ ਕੋਈ ਐਵੇਂ ਕਿਸੇ ਨੂੰ ਚੁੱਭ ਜਾਏ, ਮੈਂ ਚੁੱਭਣ ਵਾਲੀ ਗੱਲ ਨਹੀਂ ਕਰਦਾ ਹੁੰਦਾ। ਤੇ ਹੁਣ ਇਹਨਾਂ ਦੀ ਸਿਆਸੀ ਪੁਸ਼ਤ ਪਨਾਹੀ ਖਤਮ ਕਰਤੀ ਆ। ਮੈਂ ਦਾਅਵੇ ਨਾਲ ਕਹਿ ਸਕਦਾ ਅਰਵਿੰਦ ਕੇਜਰੀਵਾਲ ਜੀ ਔਰ bhagwant mann ਜੀ ਨੇ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਕਿਸੇ ਵਾਸਤੇ ਕੋਈ ਰਿਆਇਤ ਨਹੀਂ ਹੈ। ਕੋਈ ਪੋਲੀਟੀਸ਼ੀਅਨ ਹੋਵੇ, ਕੋਈ ਅਫਸਰ ਹੋਵੇ, ਵੱਡੇ ਤੋਂ ਵੱਡਾ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ। ਔਰ ਹੁਣ ਵੱਡਿਆਂ ਦੀ ਵਾਰੀ ਆਉਣ ਵਾਲੀ ਹੈ ਜੀ। ਪੈਡਲਰ ਜਿਹੜੇ ਆ ਫੜ ਲਏ ਆ ਜੀ ਅਸੀਂ, ਹੁਣ ਜਿਹੜੇ ਵੱਡੇ ਵੱਡੇ ਸਮਗਲਰ ਆ ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ। ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਸ਼ਾਮਤ ਆਉਣ ਵਾਲੀ ਆ। ਸੋ ਇਹ ਬੜਾ ਕਲੀਅਰ ਮੈਸੇਜ ਹੈ ਜੀ, ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਨਾਲ ਹਮਦਰਦੀ ਆ, ਆਓ ਆਪਣਾ ਇਲਾਜ ਕਰਾਓ। ਤੇ ਜਿਹੜੇ ਬੰਦੇ ਵੇਚਣ ਵਾਲੇ ਆ ਉਹਨਾਂ ਨੂੰ ਬੜਾ ਕਲੀਅਰ ਮੈਸੇਜ ਹੈ ਜੀ, ਉਹਨਾਂ ਨੂੰ ਉਹਨਾਂ ਦੇ ਪਿੱਛੇ ਪੁਲਿਸ ਹੈਗੀ ਆ ਜੀ। ਜਾਂ ਤਾਂ ਉਹ ਭੱਜ ਕੇ ਜੇਲ੍ਹ 'ਚ ਪਹੁੰਚਣਗੇ ਜੀ, ਜਾਂ ਉਹ ਪੰਜਾਬ ਤੋਂ ਬਾਹਰ ਜਾਣਗੇ। ਤੇ ਜੇ ਕੋਈ ਬਾਹਲਾ ਆਪਣੇ ਆਪ ਨੂੰ ਸਮਝ ਗਿਆ ਖੱਬੀ ਖਾਨ, ਫਿਰ ਉਹ ਸ਼ਾਇਦ ਕਿਤੇ ਮਤਲਬ ਕਿਤੇ ਹੋਰ ਉੱਪਰ ਹੀ ਪਹੁੰਚ ਜਾਏ ਉਹ। ਸੋ ਇਸ ਕਰਕੇ ਸਾਰਿਆਂ ਨੂੰ ਸਖਤ ਤਾੜਨਾ ਵੀ ਇਹਦੇ 'ਚ ਕਿਸੇ ਨੂੰ ਕੋਈ ਰਿਆਇਤ ਨਹੀਂ ਹੈ ਜੀ, ਕੋਈ ਹੋਵੇ, ਕਿਸੇ ਪਾਰਟੀ ਦਾ ਹੋਵੇ, ਠੀਕ ਹੈ ਜੀ, ਕਿਸੇ ਨੂੰ ਕੋਈ ਰਿਆਇਤ ਨਹੀਂ ਹੈ, ਜਿੱਡਾ ਵੱਡਾ ਮਰਜ਼ੀ ਬੰਦਾ ਹੋਵੇ। ਤੇ ਦੂਜਾ ਸਾਡਾ ਹੈਗਾ ਜੀ, ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ, ਬਾਰਿਸ਼ ਸ਼ੁਰੂ ਹੁੰਦੀ ਹੈ, ਤੇ ਫਿਰ ਡੇਂਗੂ ਦੇ, ਮਲੇਰੀਏ ਦੇ, ਚਿਕਨਗੁਨੀਆ ਦੇ ਕੇਸਸ ਆਉਂਦੇ ਆ ਔਰ ਬੜੀ ਭੈੜੀਆਂ ਬਿਮਾਰੀਆਂ ਜੀ ਇਹ। ਜਦੋਂ ਕਿਸੇ ਬੰਦੇ ਨੂੰ ਡੇਂਗੂ ਹੋ ਜਾਏ, ਰੱਬ ਨਾ ਕਰੇ ਕਿਸੇ ਨੂੰ ਹੈਮੋਰੈਜਿਕ ਡੇਂਗੂ ਹੋ ਜਾਏ, ਤਾਂ ਜਾਨ ਦੇ ਲਾਲੇ ਪੈ ਜਾਂਦੇ ਆ ਔਰ ਬੰਦੇ ਕਰਜ਼ਾਈ ਹੋ ਜਾਂਦੇ ਆ। ਏਮਜ਼ ਨੇ ਸਟੱਡੀ ਕੀਤੀ ਸੀ ਵੀ ਦਸਾਂ ਚੋਂ ਅੱਠ ਬੰਦੇ ਜਿਹੜੇ ਹੈਗੇ ਆ, ਜੇ ਉਹਨਾਂ ਨੂੰ ਡੇਂਗੂ ਹੋ ਜਾਏ, ਲਕਵਾ ਹੋ ਜਾਏ, ਹਾਰਟ ਅਟੈਕ ਹੋ ਜਾਏ, ਕੋਈ ਹੋਰ ਇਹੋ ਜਿਹੀ ਬਿਮਾਰੀ ਹੋ ਜਾਏ ਤੇ ਉਹਨਾਂ ਨੂੰ ਪ੍ਰਾਈਵੇਟ ਇਲਾਜ ਕਰਾਉਣਾ ਪੈ ਜਾਏ, ਆਈ ਸੀ ਯੂ 'ਚ ਰਹਿਣਾ ਪੈ ਜਾਏ, ਤਾਂ ਮਹੀਨੇ ਦੇ ਵਿੱਚ ਜਿਹੜਾ ਹੈਗਾ ਉਹ ਘਰ ਦੀਆਂ ਕੜੀਆਂ ਤੱਕ ਵਿਕ ਜਾਂਦੀਆਂ, ਗਹਿਣੇ ਵਿਕ ਜਾਂਦੇ ਆ, ਜ਼ਮੀਨ ਵਿਕ ਜਾਂਦੀ ਆ, ਲੋਕ ਕਰਜ਼ਾਈ ਹੋ ਜਾਂਦੇ ਆ। ਸੋ ਇਹਦੇ ਕਰਕੇ ਜਿਹੜਾ ਹੈਗਾ ਅਸੀਂ ਉਹਦੀ ਰੋਕਥਾਮ ਲਈ ਆਲਰੇਡੀ ਸਾਡੇ ਮਹਿਕਮੇ ਨੇ ਜਿਹੜਾ ਹੈਗਾ ਜਿੰਨੇ ਸਾਡੇ ਕੋਲੇ ਪੈਰਾਮੈਡਿਕਸ ਆ, ਨਰਸਿੰਗ ਸਟੂਡੈਂਟਸ ਆ, ਫਾਰਮੇਸੀ ਦੇ ਸਟੂਡੈਂਟਸ ਆ ਜਾਂ ਹੋਰ ਕੋਈ ਫਿਜ਼ੀਓਥੈਰੇਪੀ ਦੇ ਜਿੰਨੇ ਪੈਰਾਮੈਡਿਕਸ ਆ, ਉਹਨਾਂ ਨੂੰ ਅਸੀਂ ਐਜ਼ ਮਾਸਟਰ ਬਰੀਡਿੰਗ ਚੈਕਰ ਉਹਨਾਂ ਨੂੰ ਡੇਂਗੂ ਦੀ ਪੂਰੀ ਜਾਣਕਾਰੀ ਦੇ ਕੇ ਟ੍ਰੇਨਿੰਗ ਦੇ ਦਿੱਤੀ ਆ। ਹੁਣ ਟੀਚਰਸ ਦੀ ਟ੍ਰੇਨਿੰਗ ਚੱਲ ਰਹੀ ਹੈ, ਬਰੀਡਿੰਗ ਚੈਕਰ ਹਾਇਰ ਕੀਤੇ ਜਾ ਰਹੇ ਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਸਾਰੇ ਬੱਚਿਆਂ ਨੂੰ, ਪੰਜਾਬ ਦੇ ਵਿੱਚ ਅਠਾਈ ਲੱਖ ਬੱਚੇ ਆ, ਘੱਟੋ ਘੱਟ ਮਿਡਲ ਵਾਲਿਆਂ ਨੂੰ, ਹਾਈ, ਹਾਇਰ ਸੈਕੰਡਰੀ ਤੇ ਕਾਲਜ ਵਾਲਿਆਂ ਨੂੰ, ਇਹ ਅਸੀਂ ਉਹਨਾਂ ਨੂੰ ਜਿਹੜੀ ਇਹ ਟ੍ਰੇਨਿੰਗ ਦੇ ਦਿੰਦੇ ਆ ਕਿ ਡੇਂਗੂ ਕਿੱਥੇ ਹੁੰਦਾ, ਉਹਨਾਂ ਦੀ ਫਰਿੱਜ ਦੀ ਟਰੇ, ਜਿਹੜੀ ਫਰਿੱਜ ਦਾ ਨੀਚੇ ਟਰੇ ਹੁੰਦੀ ਪਾਣੀ ਵਾਲੀ, ਉਹਦੇ 'ਚ ਹੁੰਦਾ, ਜਿਹੜਾ ਤੁਹਾਡਾ ਡੈਜ਼ਰਟ ਕੂਲਰ ਹੈ ਠੰਡੀ ਹਵਾ ਵਾਲਾ, ਉਹਦੀ ਟਰੇ 'ਚ ਹੁੰਦਾ, ਜਿੱਥੇ ਪਾਣੀ ਦੇ ਵਿੱਚ ਹੁੰਦਾ, ਜਾਂ ਜਿਹੜੇ ਪੰਛੀਆਂ ਲਈ ਕਟੋਰੇ ਰੱਖਦੇ ਆ, ਕਿਤੇ ਕੰਸਟਰਕਸ਼ਨ ਵਰਕ ਕਰਦੀ ਆ, ਪਿੰਡਾਂ 'ਚ ਖੁਰਲੀਆਂ ਬਣਾਈਆਂ ਹੁੰਦੀਆਂ ਕਿ ਲੋਕ ਪੁੰਨ ਦੇ ਵਜੋਂ ਪਾਣੀ ਜਿਹੜਾ ਹੈਗਾ ਉਹ ਖੁਰਲੀਆਂ ਭਰ ਦਿੰਦੇ ਵੀ ਡੰਗਰ ਉੱਥੋਂ ਪੀ ਜਾਂਦੇ, ਉਹਦੇ 'ਚ ਬਰੀਡਿੰਗ ਕਰਦਾ। ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ, ਉਹਨੂੰ ਜਾਂ ਤਾਂ ਹਫ਼ਤੇ 'ਚ ਇੱਕ ਵਾਰੀ ਡਰੇਨ ਕਰਕੇ ਚੰਗੀ ਤਰ੍ਹਾਂ ਸੁਕਾ ਦਿਓ। ਜੇ ਵੱਡਾ ਪੌਂਡ ਹੈ, ਉਹਦੇ 'ਚ ਅਸੀਂ ਹੈਲਥ ਡਿਪਾਰਟਮੈਂਟ ਦੀਆਂ ਆਪਣੀਆਂ ਹੈਚਰੀਜ਼ ਹੈ, ਇੱਕ ਖਾਸ ਮੱਛੀ ਆਉਂਦੀ ਹੈ ਗੰਬੂਸੀਆ ਫਿਸ਼, ਉਹ ਅਸੀਂ ਦਿੰਦੇ ਹਾਂ, ਉਹ ਪਾ ਦਿਓ, ਖਾ ਜਾਂਦੀ ਹੈ ਉਹਦੇ ਲਾਰਵੇ ਨੂੰ। ਜੇ ਛੋਟੀ ਮੋਟੀ ਛਪੜੀ ਹੈ, ਕਿਤੇ ਬਰਸਾਤ ਪੈਂਦੀ ਹੈ, ਉਹਦੇ ਤੇ ਬਰੰਟ ਵੈਜੀਟੇਬਲ ਆਇਲ ਪਾ ਦਿਓ, ਉਹਦੇ ਨਾਲ ਵੀ ਮਰ ਜਾਂਦਾ ਉਹ। ਇਸ ਤੋਂ ਸਿਵਾਏ ਸਾਡੇ ਕੋਲੇ ਪੁਖਤਾ ਪ੍ਰਬੰਧ ਆ ਜੀ ਹਸਪਤਾਲਾਂ ਦੇ ਵਿੱਚ ਵੀ, ਸਪਰੇਅ ਦੇ ਵੀ, ਐਂਟੀ ਲਾਰਵਾ ਦੇ ਵੀ ਔਰ ਫਿਊਮੀਗੇਸ਼ਨ ਦੇ ਵੀ। ਤੇ ਉਹ ਤੁਸੀਂ ਜੇ ਤੁਹਾਡੇ ਕਿਤੇ ਵੀ ਕੋਈ ਦਿੱਕਤ ਹੈ ਤਾਂ ਸਾਡੇ ਸਿਹਤ ਮਹਿਕਮੇ ਨਾਲ ਜਾਂ ਜਿਹੜਾ ਤੁਹਾਡਾ ਲੋਕਲ ਬਾਡੀਜ਼ ਹੈ, ਚਾਹੇ ਪੰਚਾਇਤ ਹੋਵੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਹੋਵੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਕੰਟੈਕਟ ਕਰੋ, ਸਾਡੇ ਜਿਹੜੇ ਚੁਣੇ ਹੋਏ ਪ੍ਰਤੀਨਿਧੀ ਉਹਨਾਂ ਨਾਲ ਕੰਟੈਕਟ ਕਰੋ। ਤੇ ਅਸੀਂ ਤਹੱਈਆ ਕੀਤਾ ਹੋਇਆ ਵੀ ਪਿਛਲੀ ਵਾਰੀ ਪੰਜਾਹ ਪਰਸੈਂਟ ਘਟਾਇਆ ਸੀ ਡੇਂਗੂ ਨੂੰ, ਇਸ ਵਾਰੀ ਅੱਸੀ ਪਰਸੈਂਟ ਘਟਾਉਣਾ। ਤੇ ਜਿਹੜੀਆਂ ਮੌਤਾਂ ਵੀ ਹੈਗੀਆਂ ਉਹ ਪਿਛਲੀ ਵਾਰੀ ਤਕਰੀਬਨ ਮੇਰੇ ਖਿਆਲ ਤੇਰਾਂ ਹੋਈਆਂ ਸੀ, ਉਸ ਤੋਂ ਪਿਛਲੇ ਸਾਲ ਚਾਲੀ ਦੇ ਕਰੀਬ ਸੀਗੀਆਂ। ਪਿਛਲੇ ਦੋ ਤਿੰਨ ਸਾਲਾਂ ਤੋਂ ਮੌਤਾਂ ਵੀ ਘਟੀਆਂ, ਨੰਬਰ ਵੀ ਘਟਿਆ ਡੇਂਗੂ ਦੇ ਮਰੀਜ਼ਾਂ ਦਾ, ਹਸਪੀਟਲ ਐਡਮਿਸ਼ਨ ਘਟੀਆਂ, ਖੂਨ ਦੀ ਲੋੜ ਬਹੁਤ ਘੱਟ ਪਈ ਆ। ਸੋ ਇਹਦੇ ਬੈਨੀਫਿਟਸ ਬਹੁਤ ਹੁੰਦੇ ਆ ਲੋਕ ਮਤਲਬ। ਇਸ ਤੋਂ ਸਿਵਾਏ ਪੰਜਾਬ ਸਰਕਾਰ ਪਹਿਲੀ ਸਰਕਾਰ ਆ ਜਿਹੜੀ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ, ਤਿੰਨ ਕਰੋੜ ਲੋਕਾਂ ਨੂੰ ਸਿਹਤ ਦਾ, ਹਰ ਪਰਿਵਾਰ ਨੂੰ ਦਸ ਲੱਖ ਬੀਮੇ ਦਾ ਕਾਰਡ ਹਰ ਬੰਦੇ ਦਾ ਬਣ ਜਾਏਗਾ। ਸੋ ਉਹ ਪੰਜਾਬ ਸਰਕਾਰ ਤੁਹਾਨੂੰ ਹਰ ਤਰ੍ਹਾਂ ਦੀ ਸਹੂਲਤ ਦੇ ਰਹੀ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਬਾਕੀ ਜਿੰਨੇ ਹਸਪਤਾਲ ਉਹਨਾਂ ਦੇ ਵਿੱਚ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਆ, ਤੁਹਾਡੇ ਕ੍ਰਿਟੀਕਲ ਕੇਅਰ ਬਲਾਕ ਬਣਾ ਰਹੇ ਆ, ਆਈਸੀਯੂ ਦੀਆਂ ਫੈਸਿਲਿਟੀਆਂ ਦੇ ਰਹੇ ਆ ਵੱਡਿਆਂ ਵਾਸਤੇ, ਬੱਚਿਆਂ ਵਾਸਤੇ ਵੀ। ਉਹ ਜਿਹੜਾ ਹੈਗਾ ਪਟਿਆਲੇ ਤੋਂ ਸ਼ੁਰੂ ਹੋ ਗਿਆ ਜੀ, ਮੋਹਾਲੀ 'ਚ ਹੋ ਗਿਆ, ਲੁਧਿਆਣੇ 'ਚ ਹੁਣ ਰੀਸੈਂਟਲੀ ਕੀਤਾ, ਜਲੰਧਰ ਤੇ ਅੰਮ੍ਰਿਤਸਰ ਦੀ ਤਿਆਰੀ ਚੱਲਦੀ ਹੈ, ਉਸ ਤੋਂ ਬਾਅਦ ਮੁਕਤਸਰ ਦੇ ਵਿੱਚ ਔਰ ਫਿਰੋਜ਼ਪੁਰ ਦੇ ਵਿੱਚ ਵੀ ਕਰਾਂਗੇ ਸਾਰਾ। ਤੇ ਇਹ ਸਾਰਾ ਜਿਹੜਾ ਮੇਰਾ ਦੂਜਾ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਹੈ, ਜਦੋਂ ਜਦੋਂ ਬਰਸਾਤ ਆਉਂਦੀ ਹੈ, ਸੀਵਰੇਜ ਦਾ ਪਾਣੀ, ਗੰਦਾ ਪਾਣੀ ਕਿਤੇ ਜਿਹੜਾ ਮਿਕਸਿੰਗ ਹੋ ਜਾਏ, ਉਹਦੀ ਟੈਸਟਿੰਗ ਕਰ ਰਹੇ ਹਾਂ ਲਗਾਤਾਰ। ਉਹਨੂੰ ਹੋਰ ਚੁਸਤ ਦਰੁਸਤ ਕਰਨ ਵਾਸਤੇ ਜਿਹੜੀ ਸਾਰੇ ਡਿਪਾਰਟਮੈਂਟ ਦੀ ਵਾਟਰ ਸਪਲਾਈ, ਸੈਨੀਟੇਸ਼ਨ, ਅਰਬਨ ਤੇ ਲੋਕਲ ਜਿਹੜੀਆਂ ਰੂਰਲ ਲੋਕਲ ਬਾਡੀਜ਼ ਦੀ। ਸੋ ਇਹ ਪ੍ਰੈਪਰੇਟਰੀ ਮੀਟਿੰਗ ਸੀ ਜੀ ਬਰਸਾਤ ਤੋਂ ਪਹਿਲਾਂ, ਜਿਹੜਾ ਅਸੀਂ ਇੱਕ ਮਤਲਬ ਇਹਤਿਆਤ ਦੇ ਤੌਰ ਤੇ ਮੀਟਿੰਗ ਕੀਤੀ ਹੈ ਤਾਂ ਕਿ ਜਿਹੜੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਔਰ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਬਿਮਾਰੀਆਂ, ਉਹਨਾਂ ਦੀ ਰੋਕਥਾਮ ਕੀਤੀ ਜਾ ਸਕੇ, ਉਹਦੇ ਨਾਲ ਲੋਕਾਂ ਨੂੰ ਫਾਇਦਾ ਹੋਏਗਾ ਜੀ ਬਹੁਤ ਸਾਰਾ। ਸੋ ਇਹ ਦੋ ਮੁੱਖ ਮੰਤਵ ਜਿਹੜੇ ਹੈਗੇ ਆ, ਇੱਕ ਯੁੱਧ ਨਸ਼ੇ ਵਿਰੁੱਧ ਔਰ ਦੂਜਾ ਜਿਹੜਾ ਹੈਗਾ ਗੰਦੇ ਪਾਣੀ ਔਰ ਮੱਖੀਆਂ ਮੱਛਰਾਂ ਵਾਲੀਆਂ ਬਿਮਾਰੀਆਂ, ਇਹਨਾਂ ਦੀ ਰੋਕਥਾਮ ਨੂੰ ਲੈ ਕੇ ਜਿਹੜਾ ਮੈਂ ਇਹ ਸਾਰਾ ਪੰਜਾਬ ਦਾ ਦੌਰਾ ਕਰ ਰਿਹਾ ਜੀ।